ਨਸ਼ੇ ਦੀ ਹਾਲਤ 'ਚ ਗੱਡੀ ਤੇ ਸਵਾਰ ਵਿੱਅਕਤੀ ਨੇ ਬੇਰਿੰਗ ਕਾਲਜ ਦੇ ਬਾਹਰ ਕੀਤਾ ਹੰਗਾਮਾ। ਕਾਲਜ ਦੇ ਗੇਟ 'ਚ ਠੋਕੀ ਗੱਡੀ, ਸੜਕ ਤੇ ਖੜੀ ਬੱਸ ਦਾ ਤੋੜਿਆ ਸ਼ੀਸ਼ਾ, ਪੁਲਿਸ ਨੇ ਕੀਤਾ ਕਾਬੂ, ਘਟਨਾ CCTV 'ਚ ਹੋਈ ਰਿਕਾਰਡ। ਦਿਨ ਦਿਹਾੜੇ ਇੱਕ ਵਿੱਅਕਤੀ ਵੱਲੋਂ ਨਸ਼ੇ ਦੀ ਹਾਲਤ 'ਚ ਪਹਿਲਾਂ ਤਾਂ ਕਾਲਜ ਦੇ ਗੇਟ 'ਚ ਆਪਣੀ ਗੱਡੀ ਠੋਕੀ, ਫਿਰ ਕਾਲਜ ਦੇ ਬਾਹਰ ਕੀਤਾ ਜੰਮ ਕੇ ਹੰਗਾਮਾ ਅਤੇ ਫਿਰ ਕਾਲਜ ਦੇ ਬਾਹਰ ਸੜਕ ਤੇ ਖੜੀ ਬੱਸ ਦਾ ਸ਼ੀਸ਼ਾ ਵੀ ਤੋੜਿਆ। ਇਸ ਸਾਰੇ ਹੰਗਾਮੇ ਦੀ CCTV ਵੀ ਸਾਹਮਣੇ ਆਈ ਹੈ। ਇਸ ਹੰਗਾਮੇ ਤੋਂ ਬਾਅਦ ਕਾਲਜ ਪ੍ਰਬੰਧਕਾਂ ਨੇ ਪੁਲਿਸ ਨੂੰ ਬੁਲਾ ਲਿਆ ਅਤੇ ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਉਕਤ ਵਿੱਅਕਤੀ ਨੂੰ ਕਾਬੂ ਕਰ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਗਿਆਰਾਂ ਵਜੇ ਮੈਨੂੰ ਪ੍ਰਕਾਸ਼ ਜੀ ਹੈਗੇ ਸਾਡੇ ਗੇਟ ਵਾਲੇ, ਉਹਨਾਂ ਦਾ ਫੋਨ ਆਇਆ ਸੀ ਕਿ ਕੋਈ ਸ਼ਰਾਬੀ ਲੜਕਾ ਹੈਗਾ ਕੋਈ, ਮਤਲਬ ਮੈਨ ਆ, ਔਰ ਉਹ ਉਹ ਸਾਨੂੰ ਗੇਟ 'ਤੇ ਆ ਕੇ ਗਾਲਾਂ ਕੱਢਦਾ ਪਿਆ ਅਤੇ ਕਹਿੰਦਾ ਕਿ ਮੈਂ ਫੋਰਸਫੁਲੀ ਕਾਲਜ ਆਉਣਾ, ਅੰਦਰ ਆਉਣਾ ਹੀ ਆਉਣਾ, ਅਤੇ ਉਹਨੇ ਸ਼ਰਾਬ ਪੀਤੀ ਹੋਈ ਹੈ।
ਹਾਂਜੀ। ਹਾਂਜੀ।
ਕਾਰਨ ਦੱਸਿਆ ਕੋਈ ਅੰਦਰ ਆਉਂਦਾ ਨੇ?
ਉਹ ਕਹਿੰਦਾ ਜੀ ਮੈਂ ਬੜਾ ਪੁਰਾਣਾ ਸਟੂਡੈਂਟ ਹਾਂ, ਮੇਰੀਆਂ ਯਾਦਾਂ ਜੁੜੀਆਂ, ਮੈਂ ਵੀ ਇੱਥੇ ਮੇਰੇ ਕੋਲ ਏਟੀ ਸਿਕਸ ਤੋਂ ਏਟੀ ਨਾਈਨ ਤੱਕ ਪੜ੍ਹਿਆ, ਬਾਅਦ 'ਚ ਨਾਈਨਟੀ ਟੂ ਦਾ ਇੱਥੇ ਪੜ੍ਹਾਇਆ, ਤੇਤੀ ਸਾਲ ਹੋ ਗਿਆ। ਮੈਂ ਇਸ ਨੂੰ ਇੰਨਾ ਐਜ਼ ਅ ਸਟੂਡੈਂਟ ਵੇਖਿਆ, ਨਾ ਇਹਨੂੰ ਐਜ਼ ਅ ਟੀਚਰ ਵੇਖਿਆ ਕਦੀ, ਜਿੰਨੀ ਕਿ ਮੇਰੀ ਜਾਣਕਾਰੀ ਹੈ।
ਸਰ, ਕੋਈ ਹੁੱਲੜਬਾਜ਼ੀ ਵੀ ਕੀਤੀ ਕੋਈ ਬਾਹਰ ਉਹਨਾਂ ਨੇ?
ਮੈਂ ਦੱਸਦਾ, ਇਹਨੇ ਇਹਨੇ ਕੀ ਕੀਤਾ ਫਿਰ, ਗਾਲਾਂ ਕੱਢਦਾ ਸੀ, ਕੁੜੀਆਂ ਨੂੰ ਗਾਲਾਂ ਕੱਢਦਾ ਸੀ, ਸ- ਸਰਦਾਰਾਂ ਨੂੰ ਗਾਲਾਂ ਕੱਢਦਾ ਸੀ ਅਤੇ ਕਦੀ ਹੀ ਕ੍ਰਿਸਚਨ ਨੂੰ ਗਾਲਾਂ ਕੱਢਦਾ ਸੀ। ਫਿਰ ਉਹ ਗੇਟ 'ਤੇ ਆ ਕੇ ਅਤੇ ਇੱਕ ਮੁੰਡੇ ਦੀ ਪੱਗ ਲਾਹਤੀ ਇਹਨੇ ਅਤੇ ਫਿਰ ਮੁੰਡਿਆਂ ਨੇ ਫਿਰ ਇਹਨੂੰ ਫਿਰ ਜੋ ਫੋਰਸ।
ਸੋ ਕਾਰ ਕੂਰ ਵੀ ਭੱਜੀ ਗਈ ਇਹ 'ਚ?
ਨਹੀਂ, ਕਾਰ ਨਹੀਂ ਭੰਨੀ ਗਈ। ਕਾਰ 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 ਕੀ ਆ, ਕਾਰ ਸੀ ਉਹ। ਫਿਰ ਇਹਨੂੰ ਬੱਸ ਬੱਸ ਦੇ ਉੱਤੇ ਸ਼ੀਸ਼ੇ ਤੇ ਮਾਰ ਕੇ ਸ਼ੀਸ਼ਾ ਤੋੜਦਾ ਬੱਸ ਦਾ ਗੁੱਸੇ 'ਚ।
ਪਤਾ ਲੱਗਿਆ ਕੌਣ ਆ?
ਪਤਾ ਨਹੀਂ, ਉਹ ਅਰਬਨ ਅਸਟੇਟ ਭੇਜਤਾ ਉਹਨੂੰ ਚੌਂਕੀ ਵਾਲਿਆਂ ਨੇ, ਕੰਟਰੋਲ ਰੂਮ ਨੇ ਅਰਬਨ ਸਟੇਟ ਤੋਂ ਫੋਨ।
ਨਾਂ ਨੂੰ ਪਤਾ ਉਹਦਾ? ਪੁਲਿਸ ਦੀ ਕਾਰਵਾਈ ਨੂੰ ਕਿਵੇਂ ਵੇਖਦੇ ਹੋ?
ਪੁਲਿਸ ਕਾਰਵਾਈ ਠੀਕ ਸੀ, ਉਹਨਾਂ ਟ੍ਰੈਫਿਕ ਕਰਕੇ ਲੇਟ ਹੋ ਗਏ ਥੋੜ੍ਹੇ ਜਿਹੇ, ਇਸ ਕਰਕੇ।
ਸਰ, ਕੋਈ ਗੱਡੀ ਵੀ ਮਾਰੀ ਇਹਨੇ ਗੇਟ ਦੇ ਨਾਲ ਕੋਈ?
ਹਾਂਜੀ, ਗੇਟ 'ਤੇ ਗੱਡੀ ਮਾਰੀ, ਗੇਟ ਸਾਡਾ ਅਨਬੈਲੈਂਸ ਹੋ ਗਿਆ। ਉਹ ਹੁਣ ਉਹਨੂੰ ਠੀਕ ਕਰਾਵਾਂਗੇ, ਜਿੱਦਾਂ ਫੋਟੋ ਖਿੱਚ ਕੇ ਤੇ ਫਿਰ ਦੇਖ ਠੀਕ।
ਕੀ ਮੰਗ
ਕੀ ਕਾਰਵਾਈ ਤੁਹਾਡੇ ਵੱਲੋਂ ਕਰਾ ਰਹੇ ਆ ਤੁਸੀਂ?
ਆਪਾਂ ਤਾਂ ਪੁਲਿਸ ਨੂੰ ਦੇ ਤਾ, ਹੈਂਡਓਵਰ ਕਰਤਾ। ਅਨ ਅਨਆਇਡੈਂਟੀਫਾਈਡ ਬੰਦਾ ਸੀਗਾ ਅਤੇ ਇਹਨੇ ਸਾਡੇ ਕਾਲਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੰਦਰ ਆ ਕੇ ਗਾਲਾਂ ਕੱਢੀਆਂ ਸ਼ਰੇਆਮ।
ਕੀ ਮੰਗ ਕੀ ਕੀਤੀ ਹੈ?
ਹਾਂਜੀ।
ਮੰਗ ਕੀ ਕਰਦੇ ਹੋ ਪੁਲਿਸ ਕੋਲੋਂ?
ਪੁਲਿਸ ਨੂੰ ਮੰਗ ਕਰਦੇ ਹਾਂ ਵੀ ਇਹੋ ਜਿਹੇ ਅਨਸਰ ਨਹੀਂ ਆਉਣੇ ਚਾਹੀਦੇ ਅਤੇ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਸ਼ਰਾਬ ਪੀਤੀ, ਦਸ ਵਜੇ ਸ਼ਰਾਬ ਪੀਤੀ ਉਹਨਾਂ ਅਤੇ ਗਾਲੀ ਗਲੋਚ ਕਰਦਾ ਪਿਆ, ਕਾਲਜ ਐਗਜ਼ਾਮ ਹੋ ਰਹੇ ਆ।
ਕੋਈ C C T V ਵੀ ਇਹਦੀ ਆਈ?
ਕੋਈ C C T V footage ਆਈ ਸਾਹਮਣੇ?
ਹਾਂਜੀ, ਫੁਟੇਜ ਹੈਗੀ ਨਾ ਕੋਲ ਸਾਰੀ ਗੇਟ ਦੀ, ਜੋ ਵੀ ਰਿਕਾਰਡਿੰਗ ਹੈਗੀ ਤੁਹਾਨੂੰ ਦਿਆਂਗੇ ਆਪਾਂ।
ਨਾ ਹੁਣ ਮੈਂ ਪ੍ਰੈਜ਼ੈਂਟ ਹੀ ਬਟਾਲੇ ਤੇ ਇੱਕ ਸੂਚਨਾ ਮਿਲੀ ਕਿ ਅਹ, ਇੱਕ ਨੌਜਵਾਨ ਜਿਹੜਾ ਹੁੱਲੜਬਾਜ਼ੀ ਕਰ ਰਿਹਾ ਹੈ ਤੇ ਜਾਮ ਲੱਗਾ ਦੋਵਾਂ ਸਾਈਡਾਂ ਤੇ।
ਤੇ ਮੈਂ ਮੌਕੇ ਤੇ ਆਣ ਕੇ ਦੇਖਿਆ ਬੇਰਿੰਗ ਕਾਲਜ ਦੇ ਗਾੜੀ, ਉਹ ਥੋੜਾ ਉਹਨੂੰ ਅਹ, ਸੱਟ ਸੁੱਟ ਵੀ ਲੱਗੀ, ਖੂਨ ਵਗ ਰਿਹਾ ਸੀ ਉਹ ਜਵਾਨ ਦਾ, ਬਟ ਲੱਗਦਾ ਹੀ ਉਹਨੇ ਕੋਈ ਨਸ਼ੀਲੇ ਪਦਾਰਥ ਦਾ ਸੇਵਨ ਕੀਤਾ। ਉਹਨੂੰ ਮੈਂ ਇੱਥੋਂ ਚੁੱਕ ਕੇ ਤੇ ਇਲਾਜ ਵਾਸਤੇ ਉਹਨੂੰ ਹਸਪੀਟਲ ਭੇਜਿਆ ਇੱਥੋਂ। ਬਾਕੀ ਚੌਂਕੀ ਅਰਬਨ ਸਟੇਟ ਇੰਚਾਰਜ ਜੋ ਥਾਣੇ ਸਿਵਲ ਲਾਈਨ ਦੇ ਵਿੱਚ ਪੈਂਦਾ ਹੈ, ਉਹਨੂੰ ਮੈਂ ਇੰਟੀਮੇਸ਼ਨ ਕਰਤੀ ਹੈ, ਉਹ ਆ ਰਹੇ ਨੇ, ਆਣ ਕੇ ਜੋ ਵੀ ਕਾਨੂੰਨੀ ਕਾਰਵਾਈ ਉਹ ਕਰਦੇ ਨੇ।
ਤੋ ਕੋਈ ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਇੰਜਰਡ ਤੇ ਨਹੀਂ ਹੋਇਆ ਦੂਸਰਾ ਬੰਦਾ ਕੋਈ?
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਕੋਈ ਸੂਚਨਾ ਨਹੀਂ ਮਿਲੀ ਇੰਜਨ ਬਾਰੇ ਕੋਈ।